Ilti Lana TV channel ਵੇਖ ਰਹੇ ਕਿਸਾਨ ਭਰਾਵਾਂ ਨੂੰ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਤਰਸੇਮ ਸਿੰਘ ਲੌਂਗੋਵਾਲ, ਕੈਮਰਾਮੈਨ ਤਰਸੇਮ ਸਿੰਘ ਧੂਰੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਉੱਪਰ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਜਿਸ ਤਰ੍ਹਾਂ ਕਿ ਤੁਹਾਡਾ ਆਪਣਾ ਚੈਨਲ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦਿੰਦਾ ਹੈ, ਕਦੇ ਮੁਰਗੀਆਂ ਬਾਰੇ, ਬੱਕਰੀਆਂ ਬਾਰੇ ਜਾਂ ਹੋਰ ਸਾਰੇ ਤਰ੍ਹਾਂ ਦੇ ਜਾਨਵਰਾਂ ਦੇ ਬਾਰੇ। ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਬੱਕਰੀਆਂ ਬਾਰੇ ਖਾਸ ਜਾਣਕਾਰੀ ਹੈ ਜਿਹੜੀ ਵੀਰ ਜੈਪਾਲ ਸਿੰਘ ਜੀ ਦੇ ਪਾਸੋਂ ਦਵਾਉਣ ਜਾ ਰਹੇ ਹਾਂਗੇ। ਅਸੀਂ ਖੜ੍ਹੇ ਆਂਗੇ Fatehpuria ਨਿਆਮਤ ਖਾਂ Haryana ਦੇ ਵਿੱਚ ਜਾਂਦੂ goat farm ਦੇ ਵਿੱਚ। ਕਿਸਾਨ ਭਰਾਵੋ, ਵੀਰ ਜੈਪਾਲ ਸਿੰਘ ਜੀ ਜਿਹੜੇ ਕਿ ਇਸ ਪਿੰਡ ਦੇ ਵਿੱਚ ਬੱਕਰੀਆਂ ਦੀ ਮੰਡੀ ਵੀ ਲਗਾਉਂਦੇ ਹਨ, ਆਪਾਂ ਸਾਰੀ ਜਾਣਕਾਰੀ ਇਹਨਾਂ ਪਾਸੋਂ ਸਾਂਝੀ ਕਰਦੇ ਹਾਂ। ਵੀਰ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ YouTube channel ਉੱਪਰ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਜੀ ਜੀ।
ਤੇ ਤੁਸੀਂ ਆਏ ਹੋ ਚੱਲ ਕੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਵੀਰ ਜੀ, ਤੁਹਾਡੇ ਪਾਸੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਨੇ ਬੱਕਰੀ ਪਾਲਣ ਦਾ ਕੰਮ ਸ਼ੁਰੂ ਕੀਤਾ ਹੈ, ਇਹ ਕੀ ਕਾਰਨ ਬਣਿਆ ਕਿ ਤੁਹਾਨੂੰ ਬੱਕਰੀ ਪਾਲਣ ਦਾ ਕੰਮ ਸ਼ੁਰੂ ਕਰਨਾ ਪਿਆ?
ਹਾਂਜੀ ਹਾਂਜੀ।
ਤੁਸੀਂ ਪਹਿਲਾਂ ਕਿਹੜਾ ਕੰਮ ਕਰਦੇ ਰਹੇ ਹੋ?
ਪਹਿਲਾਂ ਜੀ ਖੇਤੀਬਾੜੀ ਕਰਦੇ ਸੀ ਤੇ ਪਸ਼ੂ ਵੀ ਰੱਖਦੇ ਸੀ ਘਰੇ, ਪਸ਼ੂ ਹੁਣ ਵੀ ਹੈ ਕੋਲੇ, ਘਟਾ ਤੇ ਥੋੜੇ ਘੱਟ ਹੈ।
ਜੀ। ਜੀ। ਮੱਝਾਂ ਰੱਖਦੇ ਸੀ?
ਹਾਂਜੀ ਹਾਂਜੀ, ਉਹਨਾਂ ਵਿੱਚ ਇੰਨਾ ਕੋਈ ਪ੍ਰੋਫਿਟ ਹੈ ਨਹੀਂ। ਬਾਕੀ ਵੀ ਜੀ ਇਹ ਕੰਮ ਠੀਕ ਹੈ ਬੱਕਰੀਆਂ ਦਾ।
ਠੀਕ ਹੈ ਜੀ।
ਠੀਕ ਹੈ, ਨਾਲੇ ਸ਼ੌਂਕ ਵੀ ਸੀਗਾ ਵੀ ਆਪਾਂ ਬੱਕਰੀ ਪਾਲਾਂਗੇ, ਪਹਿਲੇ ਦਿਨ ਚੋਂ ਬਸ ਮਨ 'ਚ ਹੀ ਸੀਗੀ। 2 ਸਾਲ ਹੋ ਗਏ ਜੀ, ਵਧੀਆ ਕੰਮ ਹੈ।
ਠੀਕ ਹੈ ਜੀ। ਤੇ ਵੀਰ ਜੀ, ਤੁਸੀਂ ਨੇ ਕੰਮ 2 ਸਾਲ, ਤੁਸੀਂ ਕਹਿ ਰਹੇ ਹੋ ਕਿ 2 ਸਾਲਾਂ ਤੋਂ ਤੁਸੀਂ ਨੇ ਇਸ ਕੰਮ ਨੂੰ ਸ਼ੁਰੂ ਕੀਤਾ ਹੈ, 2 ਸਾਲਾਂ ਦੇ ਵਿੱਚ ਕੋਈ ਦਿੱਕਤ ਆਈ ਹੈ ਬੱਕਰੀਆਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਕੋਈ ਆਈ ਹੈ?
ਵੈਸੇ ਤਾਂ ਜੀ ਦੇਖੋ ਕੋਈ ਜ਼ਿਆਦਾ ਦਿੱਕਤ ਨਹੀਂ, ਸ਼ੁਰੂ ਦੇ ਵਿੱਚ ਪਸ਼ੂ ਥੋੜ੍ਹੇ ਸੀਗੇ, ਘੱਟ ਸੀਗੇ ਸਾਡੇ ਕੋਲੇ, ਤਾਂ ਕਰਕੇ ਘਰੇ ਰੱਖਦੇ ਸੀ।
ਜੀ।
ਬਾਕੀ ਹੁਣ ਪਸ਼ੂ ਬਾਹਲੇ ਹੈ, ਤਾਂ ਕਰਕੇ ਅਸੀਂ ਬਾਹਰ ਲੈ ਜਾਂਦੇ ਹਾਂ ਚਰਾਉਣ ਵਾਸਤੇ, ਅਤੇ ਚਰਾਉਣ ਚਰੂਣ ਦੀ ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਪਹਿਲਾਂ ਥੋੜ੍ਹੇ ਪਸ਼ੂ ਸੀ, ਘਰੇ ਰੱਖਦੇ ਸੀ, ਉਹਦੇ ਵਿੱਚ ਥੋੜ੍ਹੀ ਪ੍ਰੋਬਲਮ ਸੀਗੀ। ਇੱਕ ਤਾਂ ਪਸ਼ੂ ਚੰਗੀ ਗਰੋਥ ਨਹੀਂ ਕਰਦਾ ਸੀ ਘਰੇ ਖੜ੍ਹ ਕੇ, ਠੀਕ ਹੈ, ਅਤੇ ਬੱਚੇ ਥੋੜ੍ਹੇ ਐਂ ਕਮਜ਼ੋਰ ਜਿਹੇ ਹੁੰਦੇ ਸੀ।
ਠੀਕ ਹੈ ਜੀ।
ਹੁਣ ਬੱਕਰੀ ਚਲੋ ਬਾਹਰ ਚਰ ਕੇ ਆਉਂਦੀ ਹੈ, ਵਧੀਆ ਜੀ, ਆਪ ਵੀ ਤੰਦਰੁਸਤ ਹੈ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹਾਂ,
ਤੇ ਘਰ ਦੇ ਵਿੱਚ ਜਦੋਂ ਆਪਾਂ ਰੱਖਦੇ ਹਾਂ, ਆਪਾਂ ਖੁਰਲੀਆਂ ਦੇ ਵਿੱਚ ਆਪਾਂ ਇਹਨਾਂ ਨੂੰ ਕੀ ਕੀ ਦੇ ਰਹੇ ਹਾਂ ਫਿਰ ਖਾਣ ਦੇ ਲਈ?
ਖਾਣ ਦੇ ਵਿੱਚ ਜੀ ਐਂ ਦੇਖੋ, ਹੁਣ ਪਿੱਛੇ ਮੌਸਮ ਠੀਕ ਸੀ, ਹੁਣ ਸਰਦੀ ਆ ਰਹੀ ਹੈ ਅੱਗੇ, ਅਤੇ ਹੁਣ ਮੰਨ ਕੇ ਚੱਲੋ ਵੀ ਕਦੇ ਕਦੇ ਹੀ ਲੈ ਕੇ ਜਾਇਆ ਕਰਾਂਗੇ, ਕੋਈ ਮੌਸਮ ਸਾਫ਼ ਹੋਊ ਉਦੋਂ, ਬਾਕੀ ਤਾਂ ਘਰੇ ਹੀ ਰੱਖਿਆ ਕਰਾਂਗੇ।
ਜੀ। ਠੀਕ ਹੈ ਜੀ।
ਠੀਕ ਹੈ, ਬਾਕੀ ਉਹ ਗੱਲ ਨਹੀਂ ਪਹਿਲਾਂ ਵਾਂਗੂ ਜਿਵੇਂ ਪਸ਼ੂ ਰੱਜ ਕੇ ਆਉਂਦਾ ਸੀ ਪਹਿਲਾਂ ਬਾਹਰ।
ਹੂੰ।
ਹੁਣ ਤਾਂ ਜੀ ਐਂ ਹੈ ਵੀ ਗੁਆਰੇ ਦਾ ਨੀਰਾ ਪਾ ਦਿਆਂਗੇ, ਕੋਈ ਮੂੰਗਫਲੀ ਦਾ ਨੀਰਾ ਪਾ ਦਾਂਗੇ, ਅਤੇ ਬਾਕੀ ਜਿਹੜੇ ਬੋਕ ਆ ਆਪਣੇ ਕੋਲੇ ਉਹਨਾਂ ਵਾਸਤੇ ਆਪਾਂ ਉਹ ਖੁਰਾਕ ਚੱਲੂਗਾ ਉਹਨਾਂ ਦੀ, ਦਾਣਾ ਦੂਣਾ ਪਾਈ ਜਾਂਦੇ ਉਹਨੂੰ, ਮੱਕੀ ਪਾਤੀ, ਚੋਕਰ ਪਾਤੀ ਅਤੇ ਕਣਕ ਪਾਉਂਦੇ ਹਾਂ ਜੀ।
ਠੀਕ ਹੈ ਜੀ। 2 ਸਾਲਾਂ ਦੇ ਵਿੱਚ ਤੁਹਾਡੇ ਤਜਰਬੇ ਦੇ ਅਨੁਸਾਰ ਤੁਹਾਨੂੰ ਕੋਈ ਘਾਟਾ ਦਿਖਾਇਆ ਇਹਨਾਂ ਜਾਨਵਰਾਂ ਨੇ?
ਨਹੀਂ, ਅਜੇ ਤੱਕ ਤਾਂ ਜੀ ਰੱਬ ਦੀ ਮਿਹਰਬਾਨੀ ਹੈ, ਕੋਈ ਘਾਟਾ ਨਹੀਂ ਜੀ।
ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ।
ਵਧੀਆ ਚੱਲ ਰਿਹਾ?
ਪਿੱਛੇ ਆਪਣੇ ਕੋਲੇ ਬੱਕਰੇ ਸੀਗੇ, ਉਹ ਆਪਾਂ ਵੇਚ ਕੇ ਆਏ ਸੀ ਪਿੱਛੇ 8ਵੇਂ ਮਹੀਨੇ 'ਚ ਮਲੇਰਕੋਟਲੇ। ਉਹ ਜੀ ਲੋਕਡਾਊਨ ਕਰਕੇ, ਕਰੋਨਾ ਜੀ ਕਰਕੇ ਉਹ ਮੰਦਾ ਚੱਲ ਗਿਆ ਕੰਮ ਥੋੜ੍ਹਾ ਜਿਹਾ, ਉਹਦੇ ਵਿੱਚ ਥੋੜ੍ਹਾ ਨੁਕਸਾਨ ਹੋ ਗਿਆ ਜੀ।
ਠੀਕ ਹੈ ਜੀ। ਉੱਦਾਂ ਕੋਈ ਦਿੱਕਤ ਨਹੀਂ?
ਹਾਂ ਹਾਂ, ਬਾਕੀ ਕੋਈ ਦਿੱਕਤ ਨਹੀਂ ਹੋਈ ਜੀ ਅਜੇ ਤੱਕ, ਕੋਈ ਬਿਮਾਰੀ ਕਰਕੇ ਆ, ਹੋਰ ਕੋਈ ਖਾਸ ਚੀਜ਼ ਨਹੀਂ ਜੀ।
ਠੀਕ ਹੈ ਜੀ। ਵੀਰ ਜੀ, ਇਹ ਵੀ ਪੁੱਛਣਾ ਚਾਹਾਂਗੇ ਕਿ ਆਪਣਾ ਫਾਰਮ ਆ ਜਿਹੜਾ, ਇਹ ਕਿੰਨੀ ਕੁ ਜਗ੍ਹਾ ਦੇ ਵਿੱਚ ਹੈਗਾ?
ਆਪਣੇ ਕੋਲੇ ਜਿਹੜਾ ਫਾਰਮ ਹੈ ਜੀ, ਇਹ 32 ਫੁੱਟ ਇਹਦੀ ਚੌੜਾਈ ਹੈ ਤੇ ਅੱਗੇ 50 ਫੁੱਟ ਦੀ ਜਾਲੀ ਲੱਗੀ ਹੈ ਤੇ ਪਿੱਛੇ ਆਪਾਂ ਬਰੌਂਡਾ ਪਿਆ ਜੀ।
ਜੀ। ਜੀ।
ਇਹ ਬਰੌਂਡਾ ਆਪਣਾ 14 ਫੁੱਟ ਚੌੜਾਈ ਹੈ ਤੇ 32 ਫੁੱਟ ਲੰਬਾਈ ਹੈ ਇਹਦੀ।
ਠੀਕ ਹੈ ਜੀ। ਕਿੰਨੇ ਜਾਨਵਰ ਨੇ ਆਪਣੇ ਕੋਲ?
ਆਪਣੇ ਕੋਲ ਮੌਕੇ ਜੀ 70 ਜਾਨਵਰ ਹੈ ਜੀ।
ਇਹ 70 ਜਾਨਵਰ ਅੰਦਰ ਆ ਜਾਂਦੇ ਨੇ ਵਿੱਚ?
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਜੀ।
ਕੋਈ ਦਿੱਕਤ ਆਈ ਹੋਵੇ?
ਨਾ ਜੀ ਨਾ, ਕੋਈ ਦਿੱਕਤ ਨਹੀਂ।
ਅੱਛਾ, 2 ਸਾਲਾਂ ਦੇ ਤਜਰਬੇ ਦੇ ਵਿੱਚ ਕੋਈ ਜਾਨਵਰ ਮਰਿਆ ਹੋਵੇ ਜਾਂ ਕਿਸੇ ਕਾਰਨ?
ਨਾ ਜੀ, ਅਜੇ ਤੱਕ ਕੋਈ ਆਪਣੇ ਫਾਰਮ ਦੇ ਵਿੱਚ ਇਹੋ ਜਿਹਾ ਕੋਈ ਨੁਕਸਾਨ ਨਹੀਂ।
ਬਿਲਕੁਲ ਵਧੀਆ ਚੱਲ ਰਿਹਾ।
ਹਾਂਜੀ ਹਾਂਜੀ, ਬਾਕੀ ਆਪਾਂ ਕੋਈ ਪਸ਼ੂ ਮਾੜਾ ਮੋਟਾ ਢਿੱਲਾ ਮਿੱਸਾ ਹੋ ਜਾਂਦਾ, ਉਹ ਆਪਾਂ ਘਰੇ ਹੀ ਕਰ ਲੈਂਦੇ ਹਾਂ। ਬਾਕੀ ਕੋਈ ਜ਼ਿਆਦਾ ਦਿੱਕਤ ਆ ਗਈ, ਆਪਾਂ ਡਾਕਟਰ ਸੱਦ ਲੈਂਦੇ ਹਾਂ ਨਾਲ ਦੀ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫਿਰ ਵੀਰ ਜੀ, ਜਿਸ ਤਰ੍ਹਾਂ ਕਿ ਮੈਡੀਸਨ ਦੀ ਗੱਲ ਕਰੀਏ, ਡੀਵਾਰਮਿੰਗ ਵਗੈਰਾ ਤੁਸੀਂ ਕਰਦੇ ਹੋ, ਕਿੰਨੇ ਸਮੇਂ ਬਾਅਦ ਕਰਦੇ ਹੋ?
ਉਹ ਅਸੀਂ ਜੀ ਆਪਾਂ ਇਹਨਾਂ ਨੂੰ ਕੀੜੇ ਮਾਰਨ ਨਾਲ ਦਵਾਈ ਦਿੰਦੇ ਹਾਂ 3 ਮਹੀਨਿਆਂ ਬਾਅਦ ਜੀ।
ਠੀਕ ਹੈ ਜੀ।
ਹਾਂਜੀ, ਹਰ 3 ਮਹੀਨਿਆਂ ਬਾਅਦ ਆਪਾਂ ਦਵਾਈ ਦੇ ਦਿੰਦੇ ਹਾਂ। ਹੁਣ ਪਿੱਛੇ ਨਰਮੇ ਦੇ ਵੱਢ ਸ਼ੁਰੂ ਹੋਏ ਸੀ, ਤਾਂ ਕਰਕੇ ਉਹ ਦੇਸੀ ਨੁਸਖਾ ਹੈ ਜੀ, ਨੀਲਾ ਥੋਥਾ ਤੇ ਤੰਬਾਕੂ, ਉਹ ਲਾਇਆ ਸੀ ਜੀ ਸਾਰੇ ਪਸ਼ੂਆਂ ਨੂੰ।
ਠੀਕ। ਅੱਛਾ,
ਉਹਦੇ ਨਾਲ ਪਸ਼ੂ ਵਧੀਆ ਰਹਿੰਦੇ ਆ, ਤੰਦਰੁਸਤ, ਕੋਈ ਬਿਮਾਰੀ ਨਹੀਂ, ਕੋਈ ਕੀੜਾ ਨਹੀਂ, ਚਰਾਣ ਵੀ ਬਹੁਤ ਕਰਦਾ ਪਸ਼ੂ ਜੀ।
ਇਹ ਤੁਹਾਡਾ ਆਪਣਾ ਤਜਰਬਾ ਹੈ?
ਹਾਂਜੀ ਹਾਂਜੀ, ਇਹ ਸਾਡਾ ਆਪਦਾ।
ਕੀ ਕੀ ਦੱਸਿਆ ਤੁਸੀਂ ਨੇ?
ਨੀਲਾ ਥੋਥਾ ਤੇ ਤੰਬਾਕੂ।
ਕਿੰਨਾ ਕੁ ਪਾਉਣਾ ਪੈਂਦਾ ਇਹ?
ਇੱਕ ਪਸ਼ੂ ਨੂੰ 1 ਗ੍ਰਾਮ ਨੀਲਾ ਥੋਥਾ ਜੀ।
ਠੀਕ ਹੈ ਜੀ।
ਜੇ 50 ਪਸ਼ੂਆਂ ਦੇ ਪਿੱਛੇ, ਇੱਕ ਪਸ਼ੂ ਦੇ ਪਿੱਛੇ ਮੰਨ ਕੇ ਚੱਲੋ ਵੀ 10 ਗ੍ਰਾਮ ਤੰਬਾਕੂ, 100 ਗ੍ਰਾਮ ਤੰਬਾਕੂ ਜੀ।
10 100 ਗ੍ਰਾਮ ਤੋਂ ਇਹ ਵੱਡੇ ਛੋਟੇ ਜਾਨਵਰ ਨੂੰ ਨਹੀਂ ਦੇ ਸਕਦੇ ਜੀ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਜਿਹੜੇ ਦੁੱਧ ਚੁੰਘਣ ਵਾਲੇ ਬੱਚੇ ਆ ਉਹਨੂੰ ਨਹੀਂ ਲੱਗਦਾ ਜੀ ਇਹ।
ਅੱਛਾ,
ਜਿਹੜੇ ਵੱਡੇ ਬੱਕਰੇ ਆ ਜਾਂ ਬੱਕਰੀਆਂ, ਉਹਨਾਂ ਨੂੰ 1 ਗ੍ਰਾਮ ਨੀਲਾ ਥੋਥਾ, ਉਹ ਆਪਾਂ ਜੀ ਜਿਵੇਂ ਦਈਏ ਉਹਦਾ ਨਾਪ ਬਣਾ ਲੈਂਦੇ ਆ ਜੀ ਪਾਣੀ ਨਾਲ।
ਠੀਕ ਹੈ, ਠੀਕ ਹੈ ਜੀ,
ਜੇ ਆਪਾਂ ਇੱਕ ਪਸ਼ੂ ਨੂੰ 50 ਗ੍ਰਾਮ ਪਾਣੀ ਦੇਣਾ, ਉਹਨੂੰ ਭਿਉਂ ਕੇ ਛੱਡ ਦਿਓ, 2-3 ਦਿਨਾਂ ਬਾਅਦ ਨੀਲਾ ਥੋਥਾ ਮਾਰ ਕੇ ਪਹਿਲਾਂ ਉਹਨੂੰ ਰੂੜੀ 'ਚ ਨੱਪਣਾ ਪੈਂਦਾ, ਫਿਰ ਉਹ ਦੇਣਾ ਪੈਂਦਾ ਜੀ ਪਸ਼ੂ ਨੂੰ। ਐਂ ਹਰੇਕ ਬੰਦਾ ਦੇ ਵੀ ਨਹੀਂ ਸਕਦਾ, ਪਸ਼ੂ ਮਰ ਵੀ ਜਾਂਦਾ, ਜ਼ਹਿਰ ਹੁੰਦਾ ਨੀਲੇ ਥੋਥੇ ਦੇ ਵਿੱਚ।
ਠੀਕ ਹੈ ਜੀ, ਠੀਕ, ਠੀਕ ਹੈ ਜੀ। ਜੇ ਕਿਸੇ ਕਿਸਾਨ ਭਰਾ ਨੇ ਇਹ ਇਸ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਪਾਸੋਂ ਲੈਣੀ ਹੋਵੇ ਤੇ ਲੈ ਸਕਦਾ ਜੀ?
ਹਾਂਜੀ ਹਾਂਜੀ ਹਾਂਜੀ, ਜ਼ਰੂਰ, ਕੋਈ ਦਿੱਕਤ ਨਹੀਂ ਜੀ।
ਠੀਕ ਹੈ। ਤੇ ਫਾਰਮ ਪਾਉਣ ਸੰਬੰਧੀ ਤੁਹਾਨੂੰ ਘਰਦਿਆਂ ਨੇ ਕੋਈ ਦਿੱਕਤ ਆਈ ਹੋਵੇ ਜੀ, ਜਾਂ ਤੁਸੀਂ ਫਾਰਮ ਨੂੰ ਇਕੱਲੇ ਸਾਂਭਦੇ ਹੋ ਜਾਂ ਕਿਸ ਤਰ੍ਹਾਂ ਕਰਦੇ ਹੋ ਫਿਰ?
ਨਹੀਂ ਜੀ ਨਹੀਂ, ਸਾਰੇ ਘਰ ਦੇ ਰਲ ਮਿਲ ਕੇ ਕਰਦੇ ਹਾਂ ਜੀ।
ਕਿੰਨੇ ਕੁ ਮੈਂਬਰ ਹੋ ਫਿਰ?
ਅਸੀਂ ਘਰ ਦੇ ਵਿੱਚ 4 ਮੈਂਬਰ ਹਾਂ ਜੀ।
ਜੀ।
ਮੇਰੀ ਮਾਤਾ ਹੈ, ਮੇਰੇ ਫਾਦਰ ਜੀ ਨੇ, ਮੇਰੀ ਵਾਈਫ ਹੈ ਅਤੇ ਮੈਂ ਆਪ ਹਾਂ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਸਾਨੂੰ, ਸਾਰੇ ਰਲ ਕੇ ਅਸੀਂ ਇਕੱਠੇ ਹੀ ਕੰਮ ਕਰਦੇ ਹਾਂ।
ਠੀਕ ਹੈ। ਕਿਸ ਕਿਸ ਤਰ੍ਹਾਂ ਦੇ ਫਿਰ ਆਪਾਂ ਬੱਕਰੀਆਂ ਨੇ ਜਿਹੜੀਆਂ ਫਾਰਮ ਦੇ ਵਿੱਚ ਰੱਖ ਦਿਆਂਗੇ?
ਆਪਣੇ ਕੋਲ ਜ਼ਿਆਦਾਤਰ ਬੀਟਲ ਹੀ ਹੈ ਜੀ ਅਤੇ ਹੈਦਰਾਬਾਦੀ ਨਸਲ ਦੇ ਵੀ ਹੈ ਜੀ, 4-5 ਬੱਚੇ।
ਠੀਕ ਹੈ ਜੀ, ਠੀਕ ਹੈ ਜੀ। ਹੋਰ?
ਬਾਕੀ ਜ਼ਿਆਦਾ ਬੀਟਲ ਹੈ ਜੀ। ਪਹਾੜੀ ਪੂੜੀ ਸੀਗੀਆਂ ਆਪਣੇ ਕੋਲੇ, ਉਹ ਕੋਈ ਗਾਹਕ ਆਏ ਸੀ ਪਿੱਛੇ, ਆਪਾਂ ਵੇਚਤੀਆਂ ਜੀ।
ਠੀਕ,
ਹੈਗੀ ਹੈ, ਹੁਣ ਵੀ ਹੈਗੀਆਂ 2-3 ਹੀ ਆ, ਜ਼ਿਆਦਾ ਨਹੀਂ ਜੀ ਆਪਣੇ ਕੋਲ।
ਜ਼ਿਆਦਾਤਰ ਬੀਟਲ ਹੀ ਰੱਖ।
ਹਾਂਜੀ, ਜ਼ਿਆਦਾ ਬੀਟਲ ਹੈ ਜੀ।
ਠੀਕ ਹੈ ਜੀ। ਵੀਰ ਜੀ, ਇਹ ਵੀ ਪੁੱਛਣਾ ਚਾਹਾਂਗੇ, ਆਪਣੇ ਫਾਰਮ ਦੀ ਮੈਨੇਜਮੈਂਟ ਆਪਾਂ ਕਿਸ ਤਰ੍ਹਾਂ ਕਰਦੇ ਹਾਂ ਗਰਮੀਆਂ ਦੇ ਵਿੱਚ ਜਾਂ ਸਰਦੀਆਂ ਦੇ ਵਿੱਚ, ਜਿਸ ਤਰ੍ਹਾਂ ਕਿ ਕਈ ਵਾਰ ਗਿੱਲਾ ਵੀ ਹੋ ਜਾਂਦਾ ਗਾ, ਉਹਨੂੰ ਕਿਵੇਂ ਫਿਰ ਹੈਂਡਲ ਕਰਦੇ ਹੋ?
ਬਾਈ ਜੀ, ਆਪਣੇ ਜਿਵੇਂ ਛੋਟੇ ਬੱਚੇ ਹੈ, ਉਹ ਆਪਾਂ ਅੱਡ ਰੱਖਦੇ ਹਾਂ।
ਹਾਂਜੀ
ਜਿਵੇਂ ਸਰਦੀਆਂ ਵਿੱਚ ਚਿੱਕੜ ਹੋ ਗਿਆ ਹੋਰ ਹੈ, ਉਹਦੇ ਥੱਲੇ ਆਪਾਂ ਮਿੱਟੀ ਪਾ ਦਿੰਦੇ ਹਾਂ ਸੁੱਕੀ।
ਜੀ।
ਜੇ ਜ਼ਿਆਦਾ ਠੰਡ ਹੋਏ, ਆਪਾਂ ਪਰਾਲੀ ਦਾ ਕੁਤਰਾ ਕੱਟ ਕੇ ਉਹ ਪਾ ਦਿੰਦੇ ਹਾਂ, ਤੂੜੀ ਪਾ ਦਿੰਦੇ ਹਾਂ, ਵੀ ਬੱਚਿਆਂ ਨੂੰ ਕੋਈ ਦਿੱਕਤ ਨਾ ਹੋਵੇ ਜੀ।
ਠੀਕ ਹੈ ਜੀ,
ਠੀਕ ਹੈ। ਅਤੇ ਬਾਕੀ ਗਰਮੀਆਂ ਦੇ ਵਿੱਚ ਆਪਣੇ ਮੰਨ ਕੇ ਚੱਲੋ ਵੀ ਪੱਖੇ ਲਾਤੇ, ਠੀਕ ਹੈ। ਹੁਣ ਜਿਵੇਂ ਸਰਦੀ ਦਾ ਮੌਸਮ ਆ ਗਿਆ, ਗੰਢਾਂ ਮੰਗਵਾਈਆਂ ਬੰਦੇ ਕੋਲੋਂ, ਆਪਾਂ ਬਰਾਂਡੇ ਦੇ ਗੇਟ ਬੰਦ ਕਰ ਦਾਂਗੇ, ਇੱਕ ਦੋ ਹੀ ਗੇਟ ਖੁੱਲ੍ਹੇ ਰੱਖਾਂਗੇ ਬਸ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਪਸ਼ੂਆਂ ਨੂੰ ਕੋਈ ਦਿੱਕਤ ਨਹੀਂ ਜੀ।
ਪਰਾਲੀ ਦੀਆਂ ਗੰਢਾਂ ਕਾਸ ਤੋਂ ਕੇ ਕਿਉਂ ਲਗਾਉਂਦੇ ਆ ਵੀਰ ਜੀ?
ਗੇਟ ਬੰਦ ਕਰਦਾ ਜੀ ਉਹਨਾਂ ਨਾਲ।
ਅੱਛਾ।
ਬਾਕੀ ਇਹ ਤਰਪਾਲ ਤਰਪੂਲ ਤਾਂ ਛੱਡਦੇ ਨਹੀਂ, ਪਾੜ ਦਿੰਦੇ ਜੀ।
ਠੀਕ ਹੈ ਜੀ।
ਹਾਂ, ਇੱਕੋ ਗਰਮ ਰਹਿੰਦੀ, ਹਾਂ ਗਰਮ ਵੀ ਰਹਿੰਦੀ ਹੈ, ਵਧੀਆ ਜੀ ਉਹ ਕੰਮ।
ਇਹਦੇ ਨਾਲ ਫਿਰ ਗਰਮ ਵੀ ਰਹਿੰਦਾ? ਠੀਕ ਹੈ ਜੀ।
ਹੂੰ ਹੂੰ।
ਫਿਰ ਹੋਰ ਫਾਰਮ ਦੀ ਮੈਨੇਜਮੈਂਟ ਕੋਈ ਨਵੇਂ ਤਰੀਕੇ ਨਾਲ ਕਰਦੇ ਹੋ ਤਾਂ ਉਹ ਵੀ ਸਾਡੇ ਕਿਸਾਨ ਭਰਾਵਾਂ ਨੂੰ ਦੱਸਿਓ।
ਨਹੀਂ ਬਾਕੀ ਠੀਕ ਹੈ ਜੀ, ਵੀ ਸਾਫ਼ ਸਫਾਈ ਰੱਖੋ ਇੱਕ ਤਾਂ ਮੇਨ ਤਾਂ ਆਇਆ ਜੀ।
ਠੀਕ ਹੈ ਜੀ।
ਠੀਕ ਹੈ, ਜ਼ਰੂਰ। ਆਹ ਹੈ ਨਹੀਂ ਬਈ ਆਪਾਂ ਇਹਦੇ ਵਿੱਚ ਬੋਕਰ ਹੀ ਨਾ ਮਾਰੀਏ, ਫਿਰ ਤਾਂ ਕੋਈ ਫਾਇਦਾ ਨਹੀਂ, ਪਸ਼ੂ ਨੂੰ ਬਿਮਾਰੀ ਆਉਂਦੀ ਹੈ, ਥਣਾਂ ਦੀ ਬਿਮਾਰੀ ਆ ਜਾਂਦੀ ਹੈ ਬੱਕਰੀ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਸੁੱਕਾ ਥਾਂ ਹੋਣਾ ਚਾਹੀਦਾ ਜੀ ਇਹ।
ਸੁੱਕਾ ਥਾਂ ਹੋਣਾ ਹੈ।
ਹਾਂਜੀ
ਠੀਕ ਹੈ ਵੀਰ ਜੀ। ਵੀਰ ਜੈਪਾਲ ਸਿੰਘ ਜੀ, ਇਹ ਵੀ ਪੁੱਛਣਾ ਚਾਹੁੰਦੇ ਹਾਂਗੇ ਕਿ ਤੁਸੀਂ ਮੰਡੀ ਹੈ ਜਿਹੜੀ ਆਪਣੇ ਪਿੰਡ ਦੇ ਵਿੱਚ ਲਗਾਉਂਦੇ ਹੋਗੇ, ਤੇ ਕਾਰਨ ਕੀ ਹੋ ਗਿਆ ਕਿ ਆਪਾਂ ਨੂੰ ਮੰਡੀਆਂ ਨੇ ਜਿਹੜੀਆਂ ਉਹ ਲਗਾਉਣੀਆਂ ਪੈ ਰਹੀਆਂ ਨੇ?
ਹਾਂਜੀ। ਮੰਡੀ ਬਾਈ ਜੀ ਗੱਲ ਐਂ ਹੈ ਆਪਣੇ ਬਈ ਇੱਥੇ ਇੱਕ ਤਾਂ ਸਾਡੇ ਕੋਈ ਮੰਡੀ ਹੈ ਨਹੀਂ, ਕਾਣੇ ਵਾਲੇ ਲੱਗਦੀ ਸੀ, ਉਹ ਹੋ ਗਈ ਜੀ ਬੰਦ।
ਜੀ। ਜੀ।
ਬਾਕੀ ਪੰਜਾਬ 'ਚ ਲੱਗਦੀਆਂ ਮੰਡੀਆਂ, ਉਹ ਦੂਰ ਪੈਂਦੀ ਹੈ ਜੀ ਸਾਡੇ ਤੋਂ, ਤਾਂ ਕਰਕੇ ਅਸੀਂ ਸੋਚਿਆ, ਲੋਕਾਂ ਨਾਲ ਰਾਏ ਕੀਤੀ, ਉਹ ਕਹਿੰਦੇ ਵੀ ਮੰਡੀ ਲਾਓ, ਵਧੀਆ ਕੰਮ ਚੱਲੂ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਤਰੀਕ ਨੂੰ ਆਪਾਂ ਮੰਡੀਆਂ ਜਿਹੜੀ ਲਗਾ ਰਹੇ ਨੇ ਜੀ?
ਆਪਣੀ ਮੰਡੀ ਲੱਗਦੀ ਹੈ ਜੀ ਹਰ ਮਹੀਨੇ ਦੀ 10 ਅਤੇ 25 ਤਰੀਕ ਨੂੰ।
10 ਤੇ 25 ਨੂੰ।
ਹਾਂਜੀ।
ਤੇ ਕਿਸਾਨ ਭਰਾਵਾਂ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੰਡੀ ਬਾਬਤ?
ਮੈਂ ਤਾਂ ਕਹਿੰਦਾ ਜੀ ਮੰਡੀ 'ਤੇ ਆਓ, ਰੌਣਕਾਂ ਵਧਾਓ ਮੰਡੀ ਦੀਆਂ, ਵੀ ਖਰੀਦ ਵੇਚ ਕਰੋ।
ਠੀਕ ਹੈ ਜੀ। ਤੇ ਹੋਰ ਆਪਾਂ ਬੱਚਿਆਂ ਦੇ ਜਿਸ ਤਰ੍ਹਾਂ ਕਿ ਮੁਕਾਬਲੇ ਹੁੰਦੇ ਆ ਜੀ, ਖੀਰੇ ਬੱਚਿਆਂ ਦੇ ਲਾ ਲਓ ਜਾਂ ਵੱਡਿਆਂ ਦੇ, ਬੱਕਰੀਆਂ ਦੇ, ਉਹ ਆਪਾਂ ਰੱਖ ਰਹੇ ਹਾਂ ਆਉਣ ਵਾਲੇ ਸਮੇਂ 'ਚ ਜਾਂ ਨਹੀਂ ਜੀ?
ਹਾਂਜੀ ਹਾਂਜੀ, ਐਤਕੀ ਜਿਹੜੀ ਆਪਣੀ ਅੱਗੇ ਮੰਡੀ ਆਊਗੀ 10 ਤਰੀਕ ਨੂੰ, ਅਤੇ ਉਹਦੇ ਉੱਤੇ ਆਪਾਂ ਮੁਕਾਬਲੇ ਕਰਵਾਵਾਂਗੇ ਜੀ।
ਜੀ। ਕਿਹੜੇ ਕਿਹੜੇ ਬੱਚਿਆਂ ਦੇ ਜੀ?
ਆਹ ਖੀਰੇ ਬੱਚਿਆਂ ਦੇ ਕਰਵਾ ਦਾਂਗੇ ਜੀ, ਅਤੇ ਬਾਕੀ ਕੋਈ ਦੇਖਦੇ ਹਾਂ, ਆਹ ਐਡਾ ਕੋਈ ਪਲਾਨ ਨਹੀਂ ਬਣਾਇਆ, ਉਹ ਜਿਵੇਂ ਤੁਹਾਨੂੰ ਸੱਦ ਕੇ ਆਪਾਂ ਵੀਡੀਓ ਤਿਆਰ ਕਰਕੇ ਪਾ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਮੁਕਾਬਲੇ ਮਤਲਬ ਕਿ ਆਪਾਂ ਰੱਖ ਰਹੇ ਹਾਂਗੇ।
ਹਾਂਜੀ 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 ਹਾਂਜੀ, ਮੁਕਾਬਲੇ ਜ਼ਰੂਰ ਕਰਵਾਵਾਂਗੇ।
ਇਨਾਮ ਵੀ ਫਿਰ ਦਿੱਤੇ ਜਾਣੇ ਕਿਸ ਤਰ੍ਹਾਂ ਦੇ ਜੀ?
ਹਾਂਜੀ ਹਾਂਜੀ ਹਾਂਜੀ, ਵਧੀਆ ਇਨਾਮ ਦੇਵਾਂਗੇ ਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹਾਂ,
ਰਹਿਣ, ਜਿਸ ਤਰ੍ਹਾਂ ਕਿ ਕਈ ਕਿਸਾਨ ਭਰਾਵਾਂ ਨੇ ਬਹੁਤ ਦੂਰ ਤੋਂ ਆਉਣਾ ਹੁੰਦਾ ਜੀ, ਉਹਨਾਂ ਦੇ ਕੋਈ ਰਹਿਣ ਸਹਿਣ ਦਾ ਪ੍ਰਬੰਧ ਹੈ ਆਪਣੇ ਪਾਸ ਜਾਂ ਨਹੀਂ?
ਹੈਗਾ ਜੀ, ਹੈਗਾ ਆਪਣੇ ਕੋਲ, ਕੋਈ ਦਿੱਕਤ ਨਹੀਂ।
ਉਹਨਾਂ ਦੇ ਜਾਨਵਰਾਂ ਨੂੰ ਕੋਈ ਦਿੱਕਤ?
ਨਾ ਨਾ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ, ਉਹ ਆ ਸਕਦੇ ਆ ਕਿਸਾਨ।
ਹਾਂ ਹਾਂਜੀ ਹਾਂਜੀ, ਇੱਕ ਦਿਨ ਪਹਿਲਾਂ ਆਓ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਹੂੰ।
ਤੇ ਵੀਰ ਜੈਪਾਲ ਸਿੰਘ ਜੀ, ਹੁਣ ਤੁਹਾਡਾ ਸੰਪਰਕ ਨੰਬਰ ਹੈ ਜਿਹੜਾ ਤੇ ਸਾਰਾ ਇਸ ਮੰਡੀ ਦਾ ਐਡਰੈਸ, ਤੁਹਾਡੇ ਫਾਰਮ ਦਾ ਐਡਰੈਸ ਸਾਡੇ ਕਿਸਾਨ ਭਰਾਵਾਂ ਨਾਲ ਸਾਂਝਾ ਕਰੋ ਤਾਂ ਜੋ ਤੁਹਾਡੇ ਨਾਲ ਸੰਪਰਕ ਕਰ ਸਕਣ।
ਬਾਈ ਜੀ ਆਪਣਾ ਪਿੰਡ ਹੈ ਜੀ Fatehpuria ਨਿਆਮਤ ਖਾਂ, ਜ਼ਿਲ੍ਹਾ ਸਰਸਾ, Haryana.
ਜੀ। ਠੀਕ ਹੈ ਜੀ।
ਠੀਕ ਹੈ, ਅਤੇ ਆਪਣੀ ਮੰਡੀ ਦੀ ਤਰੀਕ ਹੈ ਜੀ 10 ਅਤੇ 25 ਹਰ ਮਹੀਨੇ ਦੀ।
ਠੀਕ ਹੈ ਜੀ।
ਅਤੇ ਮੇਰਾ ਮੋਬਾਇਲ ਨੰਬਰ ਹੈ ਜੀ 9416414815, 9416414815 ਜੀ।
ਦੁਬਾਰਾ ਦੱਸਿਓ। ਠੀਕ ਹੈ ਜੀ।
ਅਤੇ WhatsApp number ਹੈ ਜੀ 9050614815।
ਦੁਬਾਰੇ।
9050614815 ਇਹ WhatsApp number ਹੈ ਜੀ।
ਠੀਕ ਹੈ ਵੀਰ ਜੀ। ਵੀਰ ਜੈਪਾਲ ਸਿੰਘ ਜੀ, ਜੇ ਕਿਸੇ ਵੀਰ ਨੇ ਬੱਕਰੀਆਂ, ਜਾਨਵਰ ਜਾਂ ਬੱਚੇ ਖਰੀਦਣੇ ਹੋਣ, ਤੁਹਾਡੇ ਨਾਲ ਸੰਪਰਕ ਕਰ ਸਕਦਾ ਜੀ?
ਹਾਂਜੀ ਹਾਂਜੀ, ਜ਼ਰੂਰ।
ਹਰ ਤਰ੍ਹਾਂ ਦੀਆਂ ਬੱਕਰੀਆਂ ਮਿਲਣਗੀਆਂ?
ਹਾਂਜੀ, ਹਰੇਕ ਤਰ੍ਹਾਂ ਦੀ ਬੱਕਰੀਆਂ ਮਿਲਦੀਆਂ ਜੀ ਆਪਣੇ ਕੋਲੇ।
ਠੀਕ ਹੈ ਵੀਰ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਸੋ ਕਿਸਾਨ ਭਰਾਵੋ, ਅਸੀਂ ਗੱਲਬਾਤ ਕੀਤੀ ਹੈ ਵੀਰ ਜੈਪਾਲ ਸਿੰਘ ਜੀ ਦੇ ਨਾਲ ਇਹਨਾਂ ਦੇ ਬੱਕਰੀ ਫਾਰਮ ਦੇ ਵਿੱਚ ਅਸੀਂ, ਤੇ ਵੀਰ ਜੈਪਾਲ ਸਿੰਘ ਜੀ ਕਿਸਾਨ ਭਰਾਵਾਂ ਦੇ ਲਈ ਬਹੁਤ ਵੱਡਾ ਉਪਰਾਲਾ ਜਿਹੜਾ ਉਹ ਕਰਨ ਜਾ ਰਹੇ ਨੇ। ਆਪਣੀ ਜਗ੍ਹਾ ਦੇ ਵਿੱਚ ਇਹ ਮੰਡੀ ਲਗਾਉਣ ਜਾ ਰਹੇ ਨੇ ਬੱਕਰੀਆਂ ਦੀ। ਕਿਸਾਨ ਭਰਾਵੋ, ਇਹ ਮੰਡੀ ਵੀ ਸਾਡੇ ਕਿਸਾਨ ਭਰਾਵਾਂ ਦੇ ਲਈ ਬਹੁਤ ਵਧੀਆ ਕਾਰਗਰ ਸਾਬਤ ਹੋਵੇਗੀ। ਸਾਡੇ ਕਿਸਾਨ ਭਰਾਵਾਂ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ। ਕਿਸਾਨ ਭਰਾਵਾਂ ਨੂੰ ਕਹਿਣਾ ਚਾਹਾਂਗੇ, ਵੱਧ ਤੋਂ ਵੱਧ ਆਪਣੇ ਜਾਨਵਰ ਲੈ ਕੇ ਨਿਆਮਤ ਖਾਂ Fatehpuria ਪਿੰਡ ਦੇ ਵਿੱਚ ਕਿਸਾਨ ਭਰਾਵੋ ਤੁਸੀਂ ਪਹੁੰਚਿਆ ਕਰੋ ਤੇ ਵੱਧ ਤੋਂ ਵੱਧ ਇਸ ਮੰਡੀ ਨੂੰ ਕਾਮਯਾਬ ਕਰੋ। ਕਿਸਾਨ ਭਰਾਵੋ, ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਣਾ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।